ਮਿੱਤੇ ਦੇਨੀ ਉਗੇ ਸਮਾਜ ਸੇਵਕ ਤੇ ਭਾਜਪਾ ਆਗੂ ਸੰਜੀਵ ਕੁਮਾਰ ਪਚਨਗੜਜੀ ਦੇ ਮਾਤਾ ਜੀ ਚੰਦਰਕੰਤਾ ਜੀ ਦਾ ਦੇਹਾਂਤ ਹੋ ਗਿਆ ਸੀ ਉਹਨਾਂ ਦਾ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ ਇਸ ਦੁੱਖ ਦੀ ਘੜੀ ਵਿੱਚ ਡਾਕਟਰ ਪਰਮੇਂਦਰ ਸੂਤ ਐਸਜੀਆਰ ਹਸਪੀਟਲ ਕੋਟਬੁਸਹੀ ਵੱਲੋਂ ਸੰਜੀਵ ਕੁਮਾਰ ਪਚਨਗੜਜੀ ਨਾਲ ਉਨ੍ਹਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਪਰਮਾਤਮਾਗੇ ਅਰਦਾਸ ਕੀਤੀ ਕਿ ਪਰਮਾਤਮਾ ਉਨ੍ਹਾਂ ਦੇ ਮਾਤਾ ਜੀ ਦੀ ਆਤਮਾ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਗੁੱਡ ਆਫਟਰਨੂੰ एवरीवन ਮੈਂ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਰਟ ਸੂਤੋਂ ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਸੂਚਿਤ ਕੀਤਾ ਜਾ ਰਿਹਾ ਕਿ ਸਾਡੇ ਇਲਾਕੇ ਦੇ ਉੱਗੇ ਸਮਾਸੇ ਵੀ ਸੰਜੀਪ ਕੁਮਾਰ ਪਚਨੰਗਲਾ ਜੀ ਨੂੰ ਇੱਕ ਗਹਿਰਾ ਝਟਕਾ ਜੋ ਕਿ ਕੱਲ ਰਾਤ ਲੱਗਾ ਉਹਨਾਂ ਦੇ ਮਾਤਾ ਸ਼੍ਰੀ ਮਾਤਾ ਚੰਦਰਕਾਂਤਾ ਜੀ ਜੋ ਆਪਣਾ ਪੰਜ ਭੌਤਿਕ ਸਰੀਰ ਤਿਆ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ। ਔਰ ਮੈਂ ਤਾਂ ਇਹੀ ਹੱਥ ਜੋੜਦਾ ਔਰ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਮੈਂ ਅਰਦਾਸ ਕਰਨਾ ਚਾਹੁੰਦਾ ਪ੍ਰਮਾਤਮਾ ਅਗੇ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਨਾਲ ਦੀ ਨਾਲ ਹੀ ਸਾਰੀ ਫੈਮਿਲੀ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ